ਕੀ ਹਾਲ ਆ ਦੋਸਤੋ? ਲੈ ਕੇ ਆਏ ਤੁਹਾਡੇ ਲਈ ਅੱਜ ਬਹੁਤ ਸੋਹਣੀ ਕਹਾਣੀ ਤੇ ਉਮੀਦ ਆ ਤੁਹਾਨੂੰ ਇਹ ਕਹਾਣੀ ਪਸੰਦ ਆਊਗੀ ਤੇ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਮੋਗੇ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਹਰੇ ਭਰੇ ਖੇਤ, ਟਹਿਲਦੇ ਪੰਛੀਆਂ ਦੀ ਚਹਿਕ ਅਤੇ ਪਿੰਡ ਵਾਲਿਆਂ ਦੀ ਦਿਲਾਸਾ ਭਰੀ ਹਾਸੀ ਨਾਲ ਰਮਨ ਦੀ ਉਮਰ ਬੀਤ ਰਹੀ ਸੀ। ਰਮਨ ਮਾਸਟਰ ਗੁਰਚਰਨ ਸਿੰਘ ਦੀ ਇੱਕੋ ਇੱਕ ਕੁੜੀ ਸੀ। ਮਾਂ ਹਰਮੀਤ ਕੌਰ ਘਰ ਸੰਭਾਲਦੀ ਤੇ ਪਿਤਾ ਸਕੂਲ 'ਚ ਮਾਸਟਰੀ ਕਰਦੇ। ਘਰ ਦਾ ਮਾਹੌਲ ਸਧਾਰਨ ਪਰ ਪਿਆਰ ਨਾਲ ਭਰਪੂਰ ਸੀ। ਰਮਨ ਛੋਟੀ ਉਮਰ ਤੋਂ ਹੀ ਚੁਸਤ ਤੇ ਸੁਪਨਿਆਂ ਵਾਲੀ ਕੁੜੀ ਸੀ। ਉਹ ਹਮੇਸ਼ਾ ਸੋਚਦੀ ਸੀ ਕਿ ਕਿਵੇਂ ਇੱਕ ਦਿਨ ਉਹ ਪਿੰਡ ਤੋਂ ਬਾਹਰ ਜਾ ਕੇ ਆਪਣਾ ਜੀਵਨ ਬਦਲ ਸਕਦੀ ਹੈ। ਜਦੋਂ ਕੋਈ ਵਿਦੇਸ਼ੋਂ ਆਉਂਦਾ ਤੇ ਆਪਣੀ ਚਮਕਦਾਰ ਜੀਵਨ ਕਹਾਣੀ ਦੱਸਦਾ, ਉਸ ਦੀਆਂ ਅੱਖਾਂ ਚਮਕਦੀਆਂ। "ਮਾਂ, ਮੈਂ ਵੀ ਇੱਕ ਦਿਨ ਕੈਨੇਡਾ ਜਾਵਾਂਗੀ," ਉਹ ਕਹਿੰਦੀ। ਮਾਂ ਹੱਸ ਕੇ ਕਹਿੰਦੀ, "ਪੁੱਤ, ਸੁਪਨੇ ਵੱਡੇ ਵੇਖਣੇ ਚੰਗਾ, ਪਰ ਪੈਰ ਧਰਤੀ 'ਤੇ ਰੱਖੀਦਾ।" ਕਾਲਜ ਵਿੱਚ ਰਮਨ ਆਪਣੀ ਪੜ੍ਹਾਈ ਵਿੱਚ ਧਿਆਨ ਦਿੰਦੀ ਅਤੇ ਅੰਗਰੇਜ਼ੀ ਨੂੰ ਸ਼ੌਕ ਨਾਲ ਸਿੱਖਦੀ। ਉਹ ਆਪਣੀ ਦੋਸਤ ਜਸਮੀਤ ਨਾਲ ਬੜੀ ਖੁਸ਼ ਰਹਿੰਦੀ। ਜਸਮੀਤ ਕਹਿੰਦੀ, "ਰਮਨ ਕੈਨੇਡਾ ਵਾਲੀਆਂ।" ਆਪਣੇ ਮਨ ਵਿੱਚ ਸਿੱਧਾ ਜਵਾਬ ਦਿੰਦੀ, "ਹਾਂ ਜੱਸੂ, ਮੈਂ ਵੀ ਇੱਕ ਦਿਨ ਉਹੀ ਜੀਵਨ ਜਿਉਂਦੀ ਹਾਂ। ਮੈਂ ਰੁਕਣ ਵਾਲੀ ਨਹੀਂ।" ਘਰ ਦੀ ਹਾਲਤ ਇੰਨੀ ਚੰਗੀ ਨਹੀਂ ਸੀ। ਪਿਤਾ ਦੀ ਤਨਖਾਹ ਘੱਟ ਤੇ ਘਰ ਦਾ ਖਰਚਾ ਵੱਧਦਾ ਗਿਆ। ਰਮਨ ਨੂੰ ਪਤਾ ਸੀ ਕਿ ਉਹ ਬਾਹਰ ਜਾਵੇਗੀ ਤਾਂ ਘਰ ਦੀ ਹਾਲਤ ਵੀ ਸੁਧਰ ਜਾਵੇਗੀ। ਇਸ ਲਈ ਉਸਨੇ ਆਈਲੈਟਸ ਦੀਆਂ ਕਿਤਾਬਾਂ ਲੈ ਆਂਦੀਆਂ ਤੇ ਪੜ੍ਹਦੀ ਰਹਿੰਦੀ ਅਤੇ ਹਰ ਸ਼ਬਦ ਨੂੰ ਜਾਨ ਨਾਲ ਸਿੱਖਦੀ। ਇੱਕ ਦਿਨ ਪਿੰਡ ਵਿੱਚ ਇੱਕ ਏਜੰਟ ਆਇਆ। ਉਹ ਕਹਿੰਦਾ, "ਵਿਦੇਸ਼ ਸਟੱਡੀ ਵੀਜ਼ਾ ਲਗਵਾਓ, ਸਿਰਫ਼ 3 ਮਹੀਨੇ ਵਿੱਚ ਕੈਨੇਡਾ ਪਹੁੰਚੋ।" ਰਮਨ ਦੇ ਦਿਲ ਵਿੱਚ ਉਮੀਦ ਦੀ ਚਿੰਗਾਰੀ ਫੜਕ ਗਈ। ਪਰ ਪਿਤਾ ਨੇ ਪੁੱਛਿਆ, "ਕਿੰਨਾ ਖਰਚਾ ਆਵੇਗਾ?" ਏਜੰਟ ਨੇ ਕਿਹਾ, "ਲਗਭਗ 20 ਲੱਖ।" ਮਾਸਟਰ ਜੀ ਦਾ ਚਿਹਰਾ ਥੱਲੇ ਡਿੱਗ ਗਿਆ। ਉਹ ਕਹਿੰਦੇ, "ਪੁੱਤ, ਇੰਨੇ ਪੈਸੇ ਸਾਡੀ ਸਮਰੱਥ ਤੋਂ ਬਾਹਰ ਨੇ।" ਰਮਨ ਚੁੱਪ ਰਹਿ ਗਈ, ਪਰ ਉਸ ਦੇ ਮਨ ਵਿੱਚ ਜੰਗ ਚੱਲ ਰਹੀ ਸੀ। ਉਸ ਨੇ ਸੋਚ ਲਿਆ, ਜੇ ਕੈਨੇਡਾ ਜਾਣਾ ਮੇਰਾ ਸੁਪਨਾ ਹੈ ਤਾਂ ਮੈਂ ਇਹ ਸੱਚ ਕਰਾਂਗੀ, ਕਿਸੇ ਵੀ ਤਰ੍ਹਾਂ। ਰਮਨ ਦੀਆਂ ਛੋਟੀਆਂ-ਛੋਟੀਆਂ ਜ਼ਿੰਮੇਵਾਰੀਆਂ ਪੂਰੀਆਂ ਕਰਦਿਆਂ ਪਾਰਟ ਟਾਈਮ ਟਿਊਸ਼ਨ ਲਾਉਣੀ ਸ਼ੁਰੂ ਕਰ ਦਿੱਤੀ। ਮਾਂ ਪਹਿਲਾਂ ਮਨ੍ਹਾ ਕਰਦੀ ਰਹੀ, ਪਰ ਫਿਰ ਕਹਿ ਬੈਠੀ, "ਜੇ ਤੂੰ ਖੁਦ ਕਮਾਈ ਨਾਲ ਜਾਵੇਂਗੀ ਤਾਂ ਮੈਨੂੰ ਫ਼ਖ਼ਰ ਹੋਵੇਗਾ।" ਰਮਨ ਹੁਣ ਸਵੇਰੇ ਕਾਲਜ ਜਾਂਦੀ, ਦੁਪਹਿਰੇ ਟਿਊਸ਼ਨ ਅਤੇ ਰਾਤ ਨੂੰ ਆਈਲੈਟਸ ਦੀਆਂ ਕਿਤਾਬਾਂ ਖੋਲ੍ਹਦੀ। ਉਸ ਦਾ ਦਿਨ ਰਾਤ ਇੱਕ ਕਰਮਕਾਂਡ ਵਰਗਾ ਹੋ ਗਿਆ ਸੀ, ਪਰ ਉਸ ਦੀਆਂ ਅੱਖਾਂ ਵਿੱਚ ਇੱਕ ਅਣਖੁੱਲੀ ਚਮਕ ਸੀ, ਜੋ ਸਿਰਫ਼ ਸੁਪਨੇ ਦੇਖਣ ਵਾਲੇ ਲੋਕਾਂ ਵਿੱਚ ਹੁੰਦੀ ਹੈ। ਇਸ ਦੌਰਾਨ ਪਿੰਡ ਵਾਲੇ ਵੀ ਰਮਨ ਦੇ ਸੁਪਨੇ ਨੂੰ ਵੇਖ ਕੇ ਉਸ ਨੂੰ ਹੌਸਲਾ ਅਫ਼ਜ਼ਾਈ ਕਰਦੇ ਸੀ। ਕੁਝ ਲੋਕ ਕਹਿੰਦੇ, ਇਹ ਕੁੜੀ ਤਾਂ ਪਿੰਡ ਦਾ ਨਾਮ ਰੌਸ਼ਨ ਕਰੇਗੀ। ਕੁਝ ਹਲਕੇ ਹਾਸੇ ਨਾਲ ਕਹਿੰਦੇ, ਦੇਖੀਏ ਪਿੰਡ ਵਾਲੀ ਕੈਨੇਡਾ ਕਿਵੇਂ ਜਾਵੇਗੀ। ਜਾਣੀ ਕਿ ਕਈ ਲੋਕ ਉਸਦਾ ਮਜ਼ਾਕ ਵੀ ਉਡਾਉਂਦੇ ਸੀ। ਇਹ ਸਭ ਸੁਣ ਕੇ ਰਮਨ ਦਾ ਦਿਲ ਜ਼ਿਆਦਾ ਤਿਆਰ ਹੋ ਗਿਆ ਸੀ ਬਾਹਰ ਜਾਣ ਨੂੰ। ਉਸ ਨੇ ਤਕਰੀਬਨ ਸੋਚ ਲਿਆ ਸੀ ਕਿ ਮਿਹਨਤ ਤੇ ਸੰਘਰਸ਼ ਨਾਲ ਕੋਈ ਵੀ ਸੁਪਨਾ ਸੱਚ ਕੀਤਾ ਜਾ ਸਕਦਾ ਹੈ ਅਤੇ ਉਹ ਉਸ 'ਤੇ ਡਟੀ ਰਹੀ। ਉਸ ਨੇ ਆਪਣੀ ਦੋਸਤ ਜਸਮੀਤ ਨੂੰ ਕਿਹਾ, ਇਹ ਸਿਰਫ ਮੇਰਾ ਸੁਪਨਾ ਨਹੀਂ, ਸਾਡਾ ਵੀ ਹੈ। ਮੈਂ ਕੈਨੇਡਾ ਜਾ ਕੇ ਸਾਬਤ ਕਰਾਂਗੀ ਕਿ ਪਿੰਡ ਦੀ ਕੁੜੀ ਵੀ ਆਪਣੇ ਬੜੇ ਸੁਪਨੇ ਪੂਰੇ ਕਰ ਸਕਦੀ ਹੈ ਅਤੇ ਮੈਂ ਵੀ ਦੁਨੀਆ 'ਤੇ ਕੁੜੀਆਂ ਲਈ ਇੱਕ ਮਿਸਾਲ ਦਾ ਕੰਮ ਕਰਾਂਗੀ। ਰਮਨ ਨੇ ਆਪਣਾ ਦਿਨ ਰਾਤ ਪੂਰੀ ਤਰ੍ਹਾਂ ਯਾਤਰਾ ਦੀ ਤਿਆਰੀ ਵਿੱਚ ਲਗਾ ਦਿੱਤਾ ਸੀ। ਉਹ ਸਵੇਰੇ ਕਾਲਜ ਜਾਂਦੀ ਅਤੇ ਦੁਪਹਿਰੇ ਪਾਰਟ ਟਾਈਮ ਟਿਊਸ਼ਨ ਜਵਾਕਾਂ ਨੂੰ ਪੜ੍ਹਾਉਂਦੀ ਤੇ ਰਾਤ ਨੂੰ ਆਈਲੈਟਸ ਦੀਆਂ ਕਿਤਾਬਾਂ ਪੜ੍ਹਦੀ। ਘਰ ਦੇ ਪਿੰਡ ਵਿੱਚ ਲੋਕ ਹਮੇਸ਼ਾ ਪੁੱਛਦੇ, ਰਮਨ ਤੂੰ ਕਿਵੇਂ ਸਭ ਕੁਝ ਕਰ ਲੈਂਦੀ ਐਂ? ਰਮਨ ਹੱਸ ਕੇ ਕਹਿੰਦੀ, ਸਭ ਕੁਝ ਸੰਭਵ ਹੈ ਜੇ ਮਨ ਵਿੱਚ ਹੌਸਲਾ ਹੋਵੇ। ਉਹ ਬਹੁਤ ਹੀ ਹੌਸਲੇ ਵਾਲੀ ਕੁੜੀ ਸੀ। ਉਸ ਨੇ ਆਪਣੀ ਮਿਹਨਤ ਨਾਲ ਕੁਝ ਪੈਸੇ ਬਚਾ ਲਏ ਸਨ, ਪਰ ਵੀਜ਼ਾ ਫੀਸ ਤੇ ਯਾਤਰਾ ਖਰਚ ਬਹੁਤ ਵੱਧ ਸੀ। ਪਿਤਾ ਹਰ ਰੋਜ਼ ਘਰ ਦੇ ਖਰਚਾ ਤੇ ਕਰਜ਼ਿਆਂ ਬਾਰੇ ਸੋਚਦਾ। ਰਮਨ ਨੇ ਆਪਣੇ ਪਿਤਾ ਨਾਲ ਚੁੱਪਚਾਪ ਬੈਠ ਕੇ ਕਿਹਾ, ਪਿਤਾ ਜੀ, ਮੈਂ ਕੋਸ਼ਿਸ਼ ਕਰਾਂਗੀ, ਤੁਸੀਂ ਮੇਰੇ ਸੁਪਨੇ ਨੂੰ ਰੋਕੋ ਨਾ, ਮੈਂ ਖੁਦ ਕਮਾਈ ਕਰ ਲਵਾਂਗੀ। ਰਮਨ ਬਹੁਤ ਹੀ ਸਿਆਣੀ ਤੇ ਸੂਝਵਾਨ ਕੁੜੀ ਸੀ। ਉਹ ਪਿੰਡ ਦੇ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਂਦੀ ਸੀ ਅਤੇ ਆਪਣੇ ਆਈਲੈਟਸ ਸੈਸ਼ਨ ਲਈ ਸੈਟਲਮੈਂਟ ਕਰ ਰਹੀ ਸੀ। ਹਰ ਰੋਜ਼ ਉਸ ਦੀ ਸਰੀਰਕ ਤੇ ਮਨੋਵਿਗਿਆਨਿਕ ਥਕਾਵਟ ਵੱਧਦੀ, ਪਰ ਉਹਦੇ ਅੱਖਾਂ ਦੀ ਚਮਕ ਕਦੇ ਨਾ ਘਟਦੀ। ਇੱਕ ਦਿਨ ਆਈਲੈਟਸ ਟੈਸਟ ਦੇ ਦਿਨ ਰਮਨ ਨੂੰ ਬਹੁਤ ਡਰ ਲੱਗ ਰਿਹਾ ਸੀ। ਉਸ ਨੇ ਸੋਚਿਆ, ਜੇ ਮੈਂ ਫੇਲ ਹੋ ਗਈ ਤਾਂ ਮੇਰਾ ਸਾਰਾ ਹੀ ਸੁਪਨਾ ਖਤਮ ਹੋ ਜਾਵੇਗਾ। ਪਿਆਰ ਭਰੀਆਂ ਅੱਖਾਂ ਨਾਲ ਉਸ ਨੂੰ ਮਾਂ ਨੇ ਕਿਹਾ, ਰਮਨ ਤੂੰ ਡਰ ਨਾ, ਤੇਰੇ ਹੌਸਲੇ ਦੇ ਨਾਲ ਮੇਰੀ ਦੁਆ ਵੀ ਤੇਰੇ ਨਾਲ ਹੈ, ਤੂੰ ਕਮਾਲ ਕਰੇਂਗੀ। ਟੈਸਟ ਦੇ ਬਾਅਦ ਰਮਨ ਨੂੰ ਫੈਸਲਾ ਮਿਲਿਆ। ਉਹ ਉੱਤਮ ਪ੍ਰਦਰਸ਼ਨ ਕਰ ਚੁੱਕੀ ਸੀ। ਉਸ ਦੇ ਦਿਲ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ, ਪਰ ਅਸਲੀ ਮੁਸ਼ਕਲ ਉਸ ਸਮੇਂ ਆਈ ਜਦੋਂ ਵੀਜ਼ਾ ਅਰਜ਼ੀ ਦੇਣੀ ਪਈ।
ਦਸਤਾਵੇਜ਼ਾਂ ਦੀ ਕਮੀ, ਪੂਰੀ ਮਾਲੀ ਸਹਾਇਤਾ ਦੇ ਲੇਖੇ ਅਤੇ ਲਾਇਬ੍ਰੇਰੀ ਪ੍ਰਕਿਰਿਆ, ਇਹ ਸਭ ਕੁਝ ਰਮਨ ਲਈ ਇੱਕ ਨਵਾਂ ਚੈਲੰਜ ਸੀ। ਬਹੁਤ ਵਾਰੀ ਉਸ ਦੇ ਮਨ ਵਿੱਚ ਸੰਦੇਹ ਆਏ ਕਿ ਕਿਹੜਾ ਰਸਤਾ ਸਹੀ ਹੈ। ਪਿੰਡ ਵਾਲੇ ਵੀ ਇਸ ਮੌਕੇ 'ਤੇ ਰਮਨ ਦੀ ਮਦਦ ਕਰ ਰਹੇ ਸੀ। ਜਸਮੀਤ ਹਰ ਰੋਜ਼ ਆ ਕੇ ਕਹਿੰਦੀ, "ਰਮਨ, ਤੂੰ ਡਰ ਨਾ, ਅਸੀਂ ਸਭ ਤੇਰੇ ਨਾਲ ਹਾਂ।" ਰਮਨ ਨੇ ਸੋਚਿਆ, ਇਹ ਯਾਤਰਾ ਸਿਰਫ਼ ਮੇਰਾ ਸੁਪਨਾ ਨਹੀਂ, ਸਾਡੇ ਸਾਰੇ ਪਿੰਡ ਦਾ ਮਾਣ ਹੈ। ਇੱਕ ਮਹੀਨੇ ਬਾਅਦ ਹਰ ਚੀਜ਼ ਤਿਆਰ ਹੋ ਗਈ। ਬਿੱਲਾਂ ਦਾ ਭੁਗਤਾਨ, ਵੀਜ਼ਾ ਪ੍ਰਕਿਰਿਆ ਅਤੇ ਟਿਕਟਾਂ ਸਭ। ਪਰ ਰਮਨ ਦਾ ਦਿਲ ਭਾਰੀ ਸੀ। ਪਿੰਡ ਦੀਆਂ ਗੱਲਾਂ, ਮਾਤਾ-ਪਿਤਾ ਦੀ ਹਾਸੀ, ਦੋਸਤਾਂ ਦੇ ਨਾਲ ਛੋਟੇ-ਛੋਟੇ ਪਲ ਬਿਤਾਏ ਉਸ ਨੂੰ ਯਾਦ ਆ ਰਹੇ ਸੀ। ਇਹਨਾਂ ਨੂੰ ਛੱਡ ਕੇ ਜਾਣਾ ਔਖਾ ਸੀ। ਉਸ ਰਾਤ ਰਮਨ ਨੇ ਅੱਖਾਂ ਵਿੱਚ ਹੱਸ ਕੇ ਹੌਸਲੇ ਦੇ ਨਾਲ ਮਾਂ ਦੇ ਹੱਥ ਫੜ ਕੇ ਕਿਹਾ, "ਮਾਂ, ਮੈਂ ਵਾਪਸ ਆਵਾਂਗੀ, ਤੇ ਸਿਰਫ਼ ਵੱਡੀ ਬਣ ਕੇ।" ਮਾਂ ਨੇ ਕਿਹਾ, "ਤੂੰ ਜਾ ਤਾਂ ਰਹੀ ਏਂ, ਪਰ ਆਪਣਾ ਧਿਆਨ ਰੱਖੀਂ। ਸਾਡਾ ਸਨਮਾਨ ਤੇਰੇ ਸਾਥ ਹੈ।" ਅਗਲੇ ਸਵੇਰ ਪਿੰਡ ਦੀਆਂ ਸੜਕਾਂ 'ਤੇ ਰਮਨ ਨੇ ਆਪਣੇ ਪੈਰ ਛੱਡੇ। ਹਵਾ ਵਿੱਚ ਖੁਸ਼ਬੂ ਤੇ ਮਿੱਟੀ ਦੀ ਮਹਿਕ, ਪਿਛਲੇ ਪਲਾਂ ਦੀ ਯਾਦ ਬਸ ਇੱਕ ਲਹਿਜ਼ਾ ਸੀ, ਜਿੱਥੇ ਉਸਨੇ ਸੋਚਿਆ, ਮੇਰਾ ਸੁਪਨਾ ਹੁਣ ਸ਼ੁਰੂ ਹੁੰਦਾ ਹੈ। ਫਲਾਈਟ ਦੇ ਦੌਰਾਨ ਰਮਨ ਨੇ ਆਪਣੇ ਮਨ ਵਿੱਚ ਵੱਡੇ ਸੁਪਨੇ ਦੇਖ ਲਏ ਸੀ। ਉਸਨੇ ਸੋਚਿਆ, ਮੈਂ ਕੈਨੇਡਾ ਵਿੱਚ ਨਵਾਂ ਘਰ ਬਣਾਵਾਂਗੀ ਅਤੇ ਮੇਰੇ ਨਵੇਂ-ਨਵੇਂ ਦੋਸਤ ਹੋਣਗੇ ਅਤੇ ਮੈਂ ਜ਼ਿੰਦਗੀ ਦੇ ਵਿੱਚ ਪੂਰੀ ਤਰ੍ਹਾਂ ਸਫਲ ਹੋਵਾਂਗੀ। ਕੈਨੇਡਾ ਦੀ ਹਵਾ ਰਮਨ ਨੂੰ ਪਹਿਲੀ ਵਾਰੀ ਲੱਗੀ ਤਾਂ ਉਸ ਦੀ ਧੜਕਣ ਤੇਜ਼ ਹੋ ਗਈ ਸੀ। ਟੋਰਾਂਟੋ ਦਾ ਹਵਾਲਾ, ਉੱਚੀਆਂ ਬਿਲਡਿੰਗਾਂ, ਬਹੁਭਾਸ਼ੀ ਲੋਕ ਅਤੇ ਰੌਣਕਦਾਰ ਸੜਕਾਂ, ਸਾਰਾ ਕੁਝ ਉਸ ਦੇ ਸੁਪਨੇ ਦੀ ਤਰ੍ਹਾਂ ਜਗਮਗਾ ਰਿਹਾ ਸੀ। ਪਰ ਉਸ ਦਾ ਦਿਲ ਹਲਕਾ ਨਹੀਂ ਸੀ। ਪਿੰਡ ਦੇ ਸੁਹਾਵਣੇ ਖੇਤ, ਮਾਂ-ਪਿਤਾ ਦਾ ਪਿਆਰ, ਦੋਸਤਾਂ ਦੀ ਹਾਸੀ, ਇਹ ਸਭ ਉਸ ਦੇ ਮਨ ਵਿੱਚ ਬਾਰ-ਬਾਰ ਆ ਰਿਹਾ ਸੀ। ਫਲਾਈਟ ਤੋਂ ਬਾਅਦ ਰਮਨ ਨੇ ਆਪਣੇ ਹੋਸਟ ਫੈਮਿਲੀ ਨਾਲ ਪਹਿਲੀ ਵਾਰੀ ਮਿਲੀ। ਉਹ ਇੱਕ ਮੱਧਿਆਂਚਲੀ ਬਹੁਭਾਸ਼ੀ ਪਰਿਵਾਰ ਸੀ, ਜੋ ਸਹਾਇਤਾ ਅਤੇ ਮਿਠਾਸ ਨਾਲ ਭਰਪੂਰ ਸੀ। ਪਰ ਸ਼ੁਰੂ ਵਿੱਚ ਰਮਨ ਨੂੰ ਨਵੀਂ ਭਾਸ਼ਾ, ਨਵਾਂ ਖਾਣਾ ਅਤੇ ਨਵਾਂ ਰੂਟੀਨ ਸਹਿਣਾ ਔਖਾ ਲੱਗ ਰਿਹਾ ਸੀ, ਕਿਉਂਕਿ ਉਹ ਇੱਕ ਪਿੰਡ ਤੋਂ ਆਈ ਸੀ ਤੇ ਇੱਥੇ ਮਾਹੌਲ ਪੂਰਾ ਅਲੱਗ ਸੀ। ਰਮਨ ਨੇ ਆਪਣੇ ਦਿਲ ਨੂੰ ਹੌਸਲਾ ਦਿੱਤਾ, ਹਰ ਚੀਜ਼ ਸਿੱਖਣ ਦੇ ਲਈ ਕੁਝ ਸਮਾਂ ਲੱਗਦਾ ਹੈ, ਮੈਂ ਸਿੱਖ ਕੇ ਰਹਾਂਗੀ। ਰਮਨ ਨੂੰ ਨਵੀਂ ਨੌਕਰੀ ਅਤੇ ਸਟੱਡੀ ਰੂਟੀਨ ਸਿੱਖਣੀ ਪਈ। ਕੈਨੇਡਾ ਵਿੱਚ ਰਹਿਣ ਲਈ ਕਿਰਾਇਆ, ਖਾਣ-ਪੀਣ ਅਤੇ ਟਰਾਂਸਪੋਰਟ, ਸਾਰੀਆਂ ਚੀਜ਼ਾਂ ਆਪਣੇ ਆਪ।
ਸਿੱਖਣੀਆਂ ਪਈਆਂ। ਰਮਨ ਨੇ ਆਈਲੈਟਸ, ਆਪਣੇ ਤੇ ਕੈਂਪਸ ਇੰਟਰਵਿਊਆਂ ਲਈ ਦਿਨ-ਰਾਤ ਮਿਹਨਤ ਕੀਤੀ ਸੀ, ਪਰ ਪਹਿਲੇ ਮਹੀਨੇ ਉਹ ਬਹੁਤ ਥੱਕ ਗਈ। ਨਵੀਂ ਦੁਨੀਆ ਦੇ ਨਾਲ ਸੰਘਰਸ਼ ਕਰਦਿਆਂ ਉਸ ਦੇ ਦਿਲ ਵਿੱਚ ਇੱਕ ਅਜੀਬ ਜਿਹੀ ਤਨਹਾਈ ਸੀ। ਰਮਨ ਨੇ ਆਪਣੇ ਮਨ ਵਿੱਚ ਸੋਚਿਆ, ਮੈਂ ਇੱਥੇ ਇੱਕ ਨਵਾਂ ਜੀਵਨ ਸ਼ੁਰੂ ਕੀਤਾ ਹੈ, ਪਰ ਮੇਰਾ ਪਿੰਡ ਅਤੇ ਪਰਿਵਾਰ ਕਿੱਥੇ ਹਨ? ਉਸ ਨੇ ਪਹਿਲੀ ਵਾਰੀ ਆਪਣੇ ਘਰ ਨੂੰ ਵੀਡੀਓ ਕਾਲ ਕੀਤੀ। ਮਾਂ ਦੀਆਂ ਅੱਖਾਂ ਵਿੱਚ ਪਿਆਰ ਅਤੇ ਚਿੰਤਾ ਦੋਹਾਂ ਵੇਖ ਕੇ ਉਸ ਦਾ ਦਿਲ ਭਾਰੀ ਹੋ ਗਿਆ ਸੀ। ਮਾਂ ਨੇ ਕਿਹਾ, "ਰਮਨ, ਹੌਸਲਾ ਰੱਖੀਂ, ਜ਼ਿੰਦਗੀ ਸਾਡੇ ਨਾਲ ਹੈ, ਪਰ ਹਰ ਪਲ ਦਿਲੋਂ ਨਾਲ ਸਾਂਝਾ ਕਰ।" ਰਮਨ ਨੇ ਕੰਮ ਅਤੇ ਪੜ੍ਹਾਈ ਦੋਹਾਂ 'ਚ ਸੰਤੁਲਨ ਬਣਾਉਣਾ ਸ਼ੁਰੂ ਕੀਤਾ। ਉਹ ਸਵੇਰੇ ਕਾਲਜ ਜਾਂਦੀ, ਦੁਪਹਿਰੇ ਕੰਮ ਕਰਦੀ ਅਤੇ ਰਾਤ ਨੂੰ ਸੈਮੀਨਾਰਾਂ ਅਤੇ ਅਸਾਈਨਮੈਂਟ ਪੂਰੇ ਕਰਦੀ। ਹਰੇਕ ਰੋਜ਼ ਇੱਕ ਨਵਾਂ ਚੈਲੰਜ ਆਉਂਦਾ। ਉਹਨਾਂ ਪਲਾਂ ਵਿੱਚ ਰਮਨ ਨੂੰ ਪਤਾ ਲੱਗਾ ਕਿ ਸੁਪਨੇ ਪੂਰੇ ਕਰਨ ਲਈ ਸਿਰਫ਼ ਇੱਛਾ ਨਹੀਂ, ਬਲਕਿ ਜ਼ਬਰਦਸਤ ਸੰਘਰਸ਼ ਦੀ ਲੋੜ ਹੁੰਦੀ ਹੈ। ਇੱਕ ਦਿਨ ਰਮਨ ਨੂੰ ਪਤਾ ਲੱਗਾ ਕਿ ਉਸ ਦਾ ਹੋਸਟ ਪਰਿਵਾਰ ਛੋਟੇ-ਛੋਟੇ ਤਰੱਕੀਆਂ ਲਈ ਉਸ ਦੀ ਸਹਾਇਤਾ ਨਹੀਂ ਕਰ ਸਕਦਾ। ਰਮਨ ਨੂੰ ਸਿਰਫ਼ ਆਪਣੀ ਮਿਹਨਤ 'ਤੇ ਭਰੋਸਾ ਕਰਨਾ ਸੀ। ਉਸ ਨੇ ਸੋਚਿਆ, ਮੈਂ ਇੱਥੇ ਸਿਰਫ਼ ਵਾਹ ਵਜੋਂ ਨਹੀਂ, ਸਾਬਤ ਕਰਨ ਆਈ ਹਾਂ ਕਿ ਪਿੰਡ ਦੀ ਕੁੜੀ ਵੀ ਵੱਡੇ ਸੁਪਨੇ ਪੂਰੇ ਕਰ ਸਕਦੀ ਹੈ। ਪਰ ਕੈਨੇਡਾ ਵਿੱਚ ਰਹਿਣ ਦੇ ਦਿਨਾਂ ਵਿੱਚ ਰਮਨ ਨੂੰ ਤਨਹਾਈ ਨੇ ਸਭ ਤੋਂ ਵੱਧ ਤੰਗ ਕੀਤਾ ਸੀ। ਸਵੇਰੇ ਟਿਊਸ਼ਨ, ਦੁਪਹਿਰ ਦੀ ਬਿਜ਼ੀ ਰੂਟੀਨ, ਰਾਤ ਨੂੰ ਇਕੱਲਾ ਹੋਣਾ, ਇਹ ਸਭ ਕੁਝ ਉਸ ਦੇ ਮਨ ਤੇ ਸਰੀਰ 'ਤੇ ਬਹੁਤ ਭਾਰੀ ਪੈ ਗਿਆ ਸੀ। ਉਸ ਨੇ ਪਹਿਲੀ ਵਾਰੀ ਸੋਚਿਆ ਕਿ ਸ਼ਾਇਦ ਪਿੰਡ ਦਾ ਸੁਪਨਾ ਅਤੇ ਕੈਨੇਡਾ ਦੀ ਹਕੀਕਤ ਵਿੱਚ ਵੱਡਾ ਫਰਕ ਹੈ। ਉਹ ਜਾਣ ਤਾਂ ਚੁੱਕੀ ਸੀ ਕਿ ਇੱਥੇ ਰਹਿਣਾ ਬਹੁਤ ਔਖਾ ਹੈ, ਸਾਰੇ ਸੁਪਨੇ ਸਿਰਫ਼ ਸੁਪਨੇ ਰਹਿ ਸਕਦੇ ਹਨ, ਪਰ ਉਸ ਦੇ ਮਨ ਵਿੱਚ ਇੱਕ ਅੰਗਾਰਾ ਹੌਸਲੇ ਦਾ ਸੀ। ਮੈਂ ਹੁਣ ਹਾਰ ਨਹੀਂ ਮੰਨ ਸਕਦੀ। ਇਹ ਤਨਹਾਈ ਵੀ ਸਿਖਾਵੇਗੀ ਕਿ ਕਿੱਦਾਂ ਆਪਣੇ ਜੀਵਨ ਨੂੰ ਅੱਗੇ ਵਧਾਉਣਾ ਹੈ ਅਤੇ ਕਾਮਯਾਬ ਹੋ ਕੇ ਆਪਣੇ ਪਿੰਡ ਅਤੇ ਆਪਣੇ ਮਾਂ-ਪਿਓ ਦਾ ਨਾਮ ਰੌਸ਼ਨ ਕਰਨਾ ਹੈ। ਕੈਨੇਡਾ ਵਿੱਚ ਰਮਨ ਦੀ ਨਵੀਂ ਜ਼ਿੰਦਗੀ ਹੁਣ ਇੱਕ ਹਕੀਕਤ ਬਣ ਚੁੱਕੀ ਸੀ, ਪਰ ਰੋਜ਼ ਕੰਮ, ਪੜ੍ਹਾਈ ਅਤੇ ਨਵੇਂ ਤਜਰਬੇ ਉਸ ਦੇ ਮਨ ਤੇ ਸਰੀਰ ਨੂੰ ਥਕਾ ਰਹੇ ਸੀ। ਪਰ ਉਸ ਨੇ ਸੋਚਿਆ, ਇਹ ਮੇਰਾ ਸੁਪਨਾ ਹੈ, ਮੈਂ ਹਰ ਚੈਲੰਜ ਸਹਿਣਾ ਸਿੱਖਾਂਗੀ ਅਤੇ ਕਾਮਯਾਬ ਹੋਵਾਂਗੀ।
ਰਮਨ ਨੂੰ ਕੰਮ ਵਿੱਚ ਨਵੀਆਂ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ, ਜੋ ਉਸ ਨੂੰ ਸ਼ੁਰੂ ਵਿੱਚ ਬਹੁਤ ਔਖੀਆਂ ਲੱਗੀਆਂ। ਕਈ ਵਾਰੀ ਉਹ ਆਪਣੇ ਆਪ ਨੂੰ ਥੱਕਿਆ ਹੋਇਆ ਮਹਿਸੂਸ ਕਰਦੀ ਸੀ, ਪਰ ਜ਼ਿੰਮੇਵਾਰੀ ਦੀ ਭਾਰੀ ਜ਼ੰਜੀਰ ਨੇ ਉਸ ਨੂੰ ਹੌਸਲਾ ਦਿੱਤਾ ਹੋਇਆ ਸੀ। ਉਸ ਨੇ ਸੋਚਿਆ, ਮੈਨੂੰ ਆਪਣੇ ਆਪ ਨੂੰ ਸਾਬਤ ਕਰਨਾ ਹੈ। ਸਿਰਫ ਮੇਰੇ ਪਿੰਡ ਦੀਆਂ ਉਮੀਦਾਂ ਨਹੀਂ, ਮੇਰੀ ਆਪਣੀ ਇੱਜ਼ਤ ਵੀ ਜੁੜੀ ਹੈ। ਇਸ ਦੌਰਾਨ ਰਮਨ ਨੂੰ ਨਵੀਆਂ ਦੋਸਤੀਆਂ ਵੀ ਮਿਲੀਆਂ, ਪਰ ਉਸਨੇ ਜ਼ਿੰਦਗੀ ਦੇ ਹਕੀਕਤੀ ਪੱਖ ਨੂੰ ਜਲਦੀ ਹੀ ਸਮਝ ਲਿਆ ਸੀ। ਬਹੁਤ ਵਾਰੀ ਦੋਸਤ ਅਤੇ ਕੰਮ ਵਾਲੇ ਤਣਾਅ ਉਸਦੇ ਮਨ ਨੂੰ ਥਕਾ ਦਿੰਦੇ। ਰਮਨ ਨੇ ਮਹਿਸੂਸ ਕੀਤਾ ਕਿ ਇੱਥੇ ਇਕੱਲਾਪਣ ਜ਼ਿਆਦਾ ਹੈ। ਇੱਥੇ ਆਪਣੇ ਇੰਡੀਆ ਨਾਲੋਂ ਬਹੁਤ ਹੀ ਜ਼ਿਆਦਾ ਫਰਕ ਹੈ। ਇੱਕ ਦਿਨ ਰਮਨ ਨੂੰ ਪਤਾ ਲੱਗਿਆ ਕਿ ਉਸ ਦੀ ਹੋਸਟ ਸਿਸਟਰ ਉਸ ਦੀ ਮਿਹਨਤ ਦਾ ਮਿਸਯੂਜ਼ ਕਰ ਰਹੀ ਸੀ। ਇਸ ਘਟਨਾ ਨੇ ਰਮਨ ਨੂੰ ਬਹੁਤ ਦੁਖੀ ਕੀਤਾ। ਉਸ ਨੇ ਸੋਚਿਆ, ਇਹ ਕੈਨੇਡਾ ਦਾ ਜੀਵਨ ਸਿਰਫ ਸੁਖਦਾਇਕ ਨਹੀਂ, ਇੱਥੇ ਹਰ ਚੀਜ਼ ਦੀ ਆਪਣੀ ਕੀਮਤ ਹੈ। ਇਸ ਦੌਰਾਨ ਰਮਨ ਨੂੰ ਇੱਕ ਨਵਾਂ ਚੈਲੰਜ ਮਿਲਿਆ। ਕੰਪਨੀ ਨੇ ਉਸ ਨੂੰ ਵਧੀਆ ਪ੍ਰੋਜੈਕਟ 'ਤੇ ਕੰਮ ਕਰਨ ਲਈ ਮੰਗਿਆ। ਇਹ ਪ੍ਰੋਜੈਕਟ ਉਸ ਦੇ ਕੈਰੀਅਰ ਲਈ ਬਹੁਤ ਜ਼ਿਆਦਾ ਮਹੱਤਵਪੂਰਨ ਸੀ, ਪਰ ਬਹੁਤ ਜ਼ਿਆਦਾ ਸਮਾਂ ਅਤੇ ਸ਼ਕਤੀ ਲੈਣ ਵਾਲਾ ਸੀ। ਰਮਨ ਦੇ ਦਿਲ ਵਿੱਚ ਹੁਣ ਦੋ ਰਾਹ ਸੀ। ਇੱਕ ਪਾਸਾ ਸੀ ਸਫਲਤਾ ਦਾ ਅਤੇ ਦੂਜਾ ਪਾਸਾ ਆਪਣੇ ਅੰਦਰ ਦੀ ਤਨਹਾਈ ਤੇ ਦਿਲ ਦਾ ਜੋ ਦੁਖਦਾ ਸੀ। ਇਸ ਸਮੇਂ ਰਮਨ ਨੇ ਪਹਿਲੀ ਵਾਰੀ ਆਪਣੇ ਦਿਲ ਨੂੰ ਸੱਚ ਸੁਣਾਇਆ। ਉਸ ਨੇ ਆਪਣੇ ਮਨ ਵਿੱਚ ਕਿਹਾ, ਮੈਨੂੰ ਪਤਾ ਹੈ ਕਿ ਮੈਂ ਪਿੰਡ ਛੱਡ ਕੇ ਆਈ ਹਾਂ, ਪਰ ਇਹ ਦਿਲ ਦਾ ਦੁੱਖ ਮੈਂ ਕਿਵੇਂ ਸਹਿਣਾ? ਉਸ ਦੇ ਦਿਲ ਨੇ ਉਸ ਨੂੰ ਯਾਦ ਦਿਵਾਇਆ ਮਾਂ-ਪਿਤਾ ਦੀਆਂ ਅੱਖਾਂ, ਜਿਨ੍ਹਾਂ ਵਿੱਚ ਪ੍ਰੇਮ ਤੇ ਚਿੰਤਾ ਮਿਲੀ। ਰਮਨ ਨੂੰ ਪਤਾ ਲੱਗਿਆ ਕਿ ਪਿਆਰ ਅਤੇ ਸਹਾਰਾ ਜ਼ਿੰਦਗੀ ਵਿੱਚ ਸਭ ਤੋਂ ਵੱਡੀ ਤਾਕਤ ਹੈ। ਪਰ ਕੈਨੇਡਾ ਵਿੱਚ ਰਮਨ ਲਈ ਇਹ ਦਿਲ ਦੀ ਤਾਕਤ ਕਈ ਵਾਰ ਅਸਮਰੱਥ ਹੋ ਗਈ। ਉਸ ਨੇ ਆਪਣੇ ਦਿਲ ਦੀ ਆਵਾਜ਼ ਸੁਣੀ, ਮੇਰੀ ਉਮੀਦਾਂ ਅਤੇ ਹਕੀਕਤ ਵਿੱਚ ਬਹੁਤ ਵੱਡਾ ਫਰਕ ਹੈ। ਇਸ ਦੌਰਾਨ ਰਮਨ ਨੂੰ ਆਪਣੇ ਸਾਥੀ ਨਾਲ ਵੀ ਦਿਲ ਦੇ ਟੁੱਟਣ ਵਾਲੇ ਪਲ ਮਿਲੇ। ਕੈਨੇਡਾ ਵਿੱਚ ਉਸਦੀ ਦੋਸਤ ਤੇ ਸਾਥੀ ਉਸਦੇ ਸੁਪਨੇ 'ਤੇ ਯਕੀਨ ਨਾ ਰੱਖਿਆ। ਇਹ ਦਰਦ ਰਮਨ ਲਈ ਸਭ ਤੋਂ ਭਾਰੀ ਸੀ।
ਉਸ ਦੇ ਹੌਸਲੇ ਅਤੇ ਸੁਪਨੇ ਦੋਹਾਂ ਨੂੰ ਠੇਸ ਲੱਗੀ। ਰਮਨ ਨੇ ਪਹਿਲੀ ਵਾਰ ਸੋਚਿਆ ਕਿ ਸ਼ਾਇਦ ਕਈ ਵਾਰੀ ਸੁਪਨੇ ਹਕੀਕਤ ਵਿੱਚ ਪੂਰੇ ਨਾ ਹੋਣ। ਫਿਰ ਵੀ ਰਮਨ ਨੇ ਹਾਰ ਨਾ ਮੰਨੀ। ਉਸ ਨੇ ਆਪਣੇ ਆਪ ਨੂੰ ਦਿਲਾਸਾ ਦਿੱਤਾ, ਮੈਂ ਆਪਣਾ ਸਫ਼ਰ ਜਾਰੀ ਰੱਖਾਂਗੀ। ਇਹ ਦੁੱਖ ਵੀ ਮੇਰੀ ਮਿਹਨਤ ਨੂੰ ਮਜ਼ਬੂਤ ਕਰੇਗਾ। ਪਰ ਦਿਲ ਦਾ ਦਰਦ ਉਸ ਨੇ ਮਨ ਨੂੰ ਛੂੰਹਦਾ ਰਿਹਾ ਅਤੇ ਉਹ ਦੁਖੀ ਵੀ ਹੁੰਦੀ ਰਹੀ। ਰਮਨ ਨੂੰ ਸਮਝ ਆਇਆ ਕਿ ਸੁਪਨੇ ਦੇ ਸਾਥ ਨਾਲ ਤਨਹਾਈ ਵੀ ਆਉਂਦੀ ਹੈ ਅਤੇ ਉਹ ਜ਼ਿੰਦਗੀ ਨੂੰ ਜਿਉਣਾ ਬਹੁਤ ਨੇੜੇ ਤੋਂ ਦੇਖ ਚੁੱਕੀ ਸੀ, ਕਿਉਂਕਿ ਉਸ ਨੂੰ ਧੋਖਾ ਵੀ ਮਿਲ ਚੁੱਕਾ ਸੀ। ਕੈਨੇਡਾ ਵਿੱਚ ਰਮਨ ਦੀ ਜ਼ਿੰਦਗੀ ਹੁਣ ਪੂਰੀ ਤਰ੍ਹਾਂ ਇੱਕ ਨਵਾਂ ਰੂਟੀਨ ਬਦਲ ਰਹੀ ਸੀ। ਉਸ ਨੇ ਆਪਣੇ ਸੁਪਨੇ ਨੂੰ ਪੂਰਾ ਕਰਨ ਲਈ ਬੇਹੱਦ ਮਿਹਨਤ ਕੀਤੀ ਸੀ। ਕੰਮ ਦੇ ਤਣਾਅ, ਪੜ੍ਹਾਈ ਦੇ ਸਟ੍ਰੈਸ ਅਤੇ ਤਨਹਾਈ ਦੇ ਪਲ, ਇਹ ਸਭ ਕੁਝ ਉਸ ਦੇ ਦਿਲ ਨੂੰ ਥਕਾ ਚੁੱਕੇ ਸੀ। ਪਰ ਉਸ ਦੀਆਂ ਅੱਖਾਂ ਵਿੱਚ ਹੌਸਲੇ ਦੀ ਚਮਕ ਕਦੇ ਵੀ ਨਹੀਂ ਸੀ ਘਟੀ। ਰਮਨ ਨੂੰ ਆਪਣੀ ਮਿਹਨਤ ਨਾਲ ਸਫਲਤਾ ਮਿਲੀ। ਉਹ ਆਪਣੀ ਫੀਲਡ ਵਿੱਚ ਇੱਕ ਮਹੱਤਵਪੂਰਨ ਪੋਜੀਸ਼ਨ 'ਤੇ ਪਹੁੰਚ ਚੁੱਕੀ ਸੀ। ਕੰਪਨੀ ਅਤੇ ਸਾਥੀਆਂ ਉਸ ਦੀ ਪ੍ਰਸ਼ੰਸਾ ਕਰਨ ਲੱਗ ਪਏ ਸੀ। ਉਸ ਦਾ ਸੁਪਨਾ, ਜਿਹਨੂੰ ਉਹ ਛੋਟੀ ਉਮਰ ਤੋਂ ਦੇਖ ਰਹੀ ਸੀ, ਤਕਰੀਬਨ ਪੂਰਾ ਹੋ ਗਿਆ ਸੀ। ਪਰ ਅੰਤ ਵਿੱਚ ਉਸ ਨੇ ਸਮਝਿਆ ਕਿ ਸਫਲਤਾ ਹਰ ਚੀਜ਼ ਦਾ ਹੱਲ ਨਹੀਂ ਹੁੰਦੀ। ਪਿੰਡ ਵਾਲੀ ਜ਼ਿੰਦਗੀ ਅਤੇ ਮਾਂ-ਪਿਤਾ ਦੇ ਪਿਆਰ ਦੀ ਗਰਮੀ ਉਸ ਦੇ ਦਿਲ ਵਿੱਚ ਘਾਹ ਪਾ ਰਹੀ ਸੀ। ਪਿੰਡ ਦੀਆਂ ਯਾਦਾਂ, ਦੋਸਤਾਂ ਦੀ ਹਾਸੀ, ਮਾਂ ਦੀ ਮਮਤਾ, ਇਹ ਸਾਰਾ ਕੁਝ ਉਸ ਨੂੰ ਵਾਪਸ ਖਿੱਚ ਰਿਹਾ ਸੀ। ਕਈ ਮਹੀਨੇ ਬਾਅਦ ਰਮਨ ਨੂੰ ਪਤਾ ਲੱਗਾ ਕਿ ਪਿੰਡ ਵਿੱਚ ਮਾਂ ਦੀ ਸਿਹਤ ਖਰਾਬ ਹੋ ਰਹੀ ਸੀ। ਉਸ ਨੇ ਸੋਚਿਆ ਕਿ ਹੁਣ ਉਸ ਨੂੰ ਵਾਪਸ ਜਾਣਾ ਚਾਹੀਦਾ ਹੈ। ਪਰ ਕੈਨੇਡਾ ਦੀ ਸਫਲਤਾ, ਨਵੀਆਂ ਜ਼ਿੰਮੇਵਾਰੀਆਂ ਅਤੇ ਨਵਾਂ ਜੀਵਨ ਉਸ ਨੂੰ ਰੋਕ ਰਹੇ ਸੀ। ਦਿਲ ਤੇ ਦਿਮਾਗ ਵਿੱਚ ਉਸ ਦੇ ਬਹੁਤ ਤਣਾਅ ਸੀ। ਰਮਨ ਦੇ ਹੌਸਲੇ ਨੇ ਉਸ ਨੂੰ ਕਿਹਾ, ਤੂੰ ਸਫਲ ਹੋਈ, ਪਰ ਕੀ ਇਹ ਸਫਲਤਾ ਤੇਰੇ ਦਿਲ ਨੂੰ ਖੁਸ਼ ਕਰ ਸਕਦੀ ਹੈ? ਇੱਕ ਰਾਤ ਰਮਨ ਬਹੁਤ ਹੀ ਇਕੱਲੀ ਮਹਿਸੂਸ ਕਰ ਰਹੀ ਸੀ। ਬਰਫੀਲੀ ਹਵਾ ਤੇ ਉੱਚੀਆਂ ਬਿਲਡਿੰਗਾਂ ਦੇ ਵਿਚਕਾਰ ਉਹ ਆਪਣੇ ਮਨ ਵਿੱਚ ਪਿੱਛੇ ਪਿੰਡ ਦੀਆਂ ਯਾਦਾਂ ਦੂਰ ਕਰਨ ਦੀ ਕੋਸ਼ਿਸ਼ ਕਰ ਰਹੀ ਸੀ। ਉਸ ਨੇ ਸੋਚਿਆ, ਮੈਨੂੰ ਪਤਾ ਸੀ ਕਿ ਇਹ ਸਫਲਤਾ ਲਈ ਮਿਹਨਤ ਕਰਨੀ ਪਵੇਗੀ, ਪਰ ਇਸ ਤਨਹਾਈ ਦਾ ਦਮ ਘਟਦਾ ਨਹੀਂ। ਰਮਨ ਨੇ ਆਪਣੇ ਦਿਲ ਨੂੰ ਸੱਚ ਸੁਣਾਇਆ। ਉਹਨੇ ਖੁਸ਼ੀ ਦੇ ਲਹਿਜ਼ਿਆਂ ਅਤੇ ਤਨਹਾਈ ਦੇ ਪਲਾਂ ਵਿੱਚ ਫਸ ਚੁੱਕੀ ਸੀ। ਉਸ ਦਾ ਦਿਲ ਹੌਲਿਆਂ-ਹੌਲਿਆਂ ਟੁੱਟਣ ਲੱਗ ਪਿਆ ਸੀ। ਉਸ ਨੇ ਪਤਾ ਲੱਗਾ ਕਿ ਕਈ ਵਾਰੀ ਸਫਲਤਾ ਨਾਲ ਦਿਲ ਦਾ ਦਰਦ ਕਦੇ ਨਹੀਂ ਘਟਦਾ, ਸਿਰਫ ਵੱਡਾ ਹੁੰਦਾ ਹੈ। ਇਸ ਤਰ੍ਹਾਂ ਰਮਨ ਦੀ ਇੱਕ ਦੁਖਾਂਤ ਕਹਾਣੀ ਖਤਮ ਹੋ ਗਈ ਸੀ। ਉਸ ਨੇ ਆਪਣੇ ਸੁਪਨੇ ਸੱਚ ਕੀਤੇ, ਪਰ ਆਪਣੀ ਮਾਂ-ਪਿਤਾ ਤੇ ਪਿੰਡ ਦੇ ਪਿਆਰ ਨੂੰ ਪੂਰੀ ਤਰ੍ਹਾਂ ਛੱਡ ਨਾ ਸਕੀ। ਕੈਨੇਡਾ ਦੀ ਚਮਕਦਾਰ ਸਫਲਤਾ ਉਸ ਦੇ ਦਿਲ ਵਿੱਚ ਇੱਕ ਅਟੱਲ ਖਾਲੀਪਣ ਛੱਡ ਚੁੱਕੀ ਸੀ। ਇਹ ਸੀ ਕਿ ਆਪਣੀ ਕਹਾਣੀ। ਜੇ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਅਤੇ ਜਿਨ੍ਹਾਂ ਵੀਰਾਂ ਨੇ ਆਪਣਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਮਿਲਦੇ ਹਾਂ ਤੁਹਾਨੂੰ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਕਹਾਣੀ ਦੇ ਨਾਲ। ਉਦੋਂ ਤੱਕ ਲਈ ਸਾਨੂੰ ਆਗਿਆ ਦਿਓ। ਧੰਨਵਾਦ।